Tarak Mehta ਦਾ ਉਲਟਾ ਚਸ਼ਮਾ, ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਬਾਬਿਓ, ਆਪਣੇ ਇੰਡੀਆ 'ਚ ਬਹੁਤ ਪ੍ਰਚਲਿਤ ਸ਼ੋਅ ਹੈਗਾ, ਹਾਸੀ ਮਜ਼ਾਕ ਵਾਲਾ ਸ਼ੋਅ ਆ। ਬਾਕੀ ਇਹ 'ਚ ਸਾਰੇ ਕਰੈਕਟਰ ਹੀ ਬਹੁਤ ਵਧੀਆ ਨੇ ਜਿਨ੍ਹਾਂ ਨਾਲ ਸ਼ੋਅ ਚੱਲਦਾ ਹੈਗਾ। ਦੁਨੀਆ ਕਾ ਉਂਦਾ ਚਸ਼ਮਾ ਗੁਜਰਾਤੀ ਨਾਮ ਦੇ ਲੇਖ ਉੱਤੇ ਆਧਾਰਿਤ ਹੈਗਾ, ਇੱਥੋਂ ਇਹਦਾ ਨਾਮ ਤਾਰਕ ਮਹਿਤਾ ਦਾ ਉਲਟਾ ਚਸ਼ਮਾ ਰੱਖਿਆ ਗਿਆ ਅਤੇ ਅਠਾਈ ਜੁਲਾਈ ਦੋ ਹਜ਼ਾਰ ਅੱਠ ਨੂੰ ਟੀਵੀ ਤੇ ਪ੍ਰਸਾਰਿਤ ਕੀਤਾ ਗਿਆ, ਜਿਹਦਾ ਨਿਰਮਾਣ ਨੀਲਾ ਆਸਿਤ ਮੋਦੀ ਅਤੇ ਅਸੀਤ ਕੁਮਾਰ ਮੋਦੀ ਨੇ ਕੀਤਾ ਅਤੇ ਇਹ ਸ਼ੋਅ ਨੂੰ ਚੱਲਦੇ ਹੋਏ ਬਾਰਾਂ ਸਾਲ ਤੋਂ ਵੱਧ ਹੋ ਚੁੱਕੇ ਨੇਗੇ। ਦੋ ਹਜ਼ਾਰ ਇੱਕੀ ਦੇ ਵਿੱਚ ਇਹ ਸਾਰੀ ਕਾਸਟ ਕੌਣ ਬਣੇਗਾ ਕਰੋੜਪਤੀ ਦੇ ਵਿੱਚ ਵੀ ਨਜ਼ਰ ਆਈ ਸੀ ਆਪਾਂ ਨੂੰ। ਪਹਿਲਾਂ ਸ਼ੋਅ ਦੇਖਣ ਵਿੱਚ ਬਹੁਤ ਵਧੀਆ ਹੁੰਦਾ ਸੀਗਾ, ਪਰ ਹੁਣ ਇਹਦੇ ਵਿਊਅਰ ਵੀ ਬਹੁਤ ਘੱਟ ਗਏ ਨੇ। ਜਿਵੇਂ ਕਿ ਪਿਛਲੇ ਐਪੀਸੋਡ ਤਾਂ ਆਪਾਂ ਨੇ ਬਹੁਤ ਵਧੀਆ ਤਰ੍ਹਾਂ ਸਾਰੇ ਦੇਖੇ ਨੇ, ਪਰ ਮੈਂ ਵੀ ਹੁਣ ਥੋੜ੍ਹਾ ਜਿਹਾ ਦੇਖਣਾ ਬੰਦ ਕਰ ਦਿੱਤਾ ਗਾ। ਸ਼ੋਅ ਵਿੱਚ ਇੰਟਰਸਟ ਬਹੁਤ ਜ਼ਿਆਦਾ ਘੱਟ ਗਿਆ ਹੈ ਅਤੇ ਜਿਵੇਂ ਕਿ ਬਹੁਤ ਸਾਰੇ ਕਰੈਕਟਰ ਬਦਲ ਦਿੱਤੇ ਹਨ। ਸੋਢੀ ਬਦਲ ਦਿੱਤਾ ਗਿਆ ਹੈ, ਤਾਰਕ ਮਹਿਤਾ, ਟੱਪੂ, ਸੋਨੂ ਆਦਿ ਕਾਫੀ ਕਰੈਕਟਰ ਬਦਲ ਦਿੱਤੇ ਗਏ ਹਨ ਅਤੇ ਸ਼ੋਅ ਵਿੱਚੋਂ ਇੰਟਰਸਟ ਕਾਫੀ ਖਤਮ ਹੋ ਗਿਆ ਹੈ। ਦਿਸ਼ਾ ਬਕਾਨੀ, ਜੋ ਕਿ ਤਾਰਕ ਮਹਿਤਾ ਵਿੱਚ daya bhen ਦਾ ਰੋਲ ਅਦਾ ਕਰਦੀ ਸੀ, ਉਹ ਵੀ ਕਾਫੀ ਟਾਈਮ ਹੋ ਗਿਆ ਸ਼ੋਅ ਛੱਡ ਕੇ ਚਲੀ ਗਈ। ਜਿਵੇਂ ਕਿ ਆਪਾਂ ਨੂੰ ਪਤਾ ਹੈ, ਦੋ ਹਜ਼ਾਰ ਸਤਾਰਾਂ ਦੇ ਵਿੱਚ ਉਹਨਾਂ ਨੇ ਸ਼ੋਅ ਛੱਡਿਆ ਸੀਗਾ ਤੇ ਉਹਨਾਂ ਨੇ ਮੈਡੀਕਲ ਲੀਵ ਲਈ ਸ਼ੋਅ ਛੱਡਿਆ ਸੀ। ਉਸ ਤੋਂ ਬਾਅਦ ਸ਼ੋਅ ਦੇ ਵਿੱਚ ਵਾਪਸ ਨਹੀਂ ਦਿਖਿਆ ਆਪਾਂ ਨੂੰ ਤੇ ਉਹਨਾਂ ਦਾ ਕਰੈਕਟਰ ਬਹੁਤ ਵਧੀਆ ਸੀਗਾ ਤੇ ਬਾਕੀ ਉਹਨਾਂ ਨਾਲ ਸ਼ੋਅ ਇੰਟਰਸਟਿੰਗ ਬਣਦਾ ਸੀ ਤੇ ਬਾਕੀ ਉਹਨਾਂ ਦੀ ਐਕਟਿੰਗ ਵਧੀਆ ਸੀਗੀ। ਤੇ ਕੁਝ ਮੀਡੀਆ ਰਿਪੋਰਟਰ ਦੇ ਅਨੁਸਾਰ ਦਾਅਵਾ ਕਰਿਆ ਗਿਆ ਹੈਗਾ ਕਿ daya bhen ਨੇ ਕੁਝ ਸ਼ਰਤਾਂ ਰੱਖੀਆਂ ਸੀ, ਡੇਢ ਲੱਖ ਰੁਪਏ ਪ੍ਰਤੀ ਐਪੀਸੋਡ ਅਤੇ ਸਿਰਫ ਤਿੰਨ ਘੰਟਿਆਂ ਦੀ ਸ਼ੂਟਿੰਗ ਲਈ ਇਹ ਸ਼ਰਤਾਂ ਰੱਖੀਆਂ ਸੀਗਾ। ਇਸ ਕਾਰਨ ਉਹਨਾਂ ਨੇ daya bhen ਨੂੰ ਸ਼ੋਅ ਵਿੱਚ ਨਹੀਂ ਲਿਆ ਗਿਆ। ਸ਼ੋਅ ਦੇ ਕਈ ਨਿਰਮਾਤਾਵਾਂ ਨੇ ਦਿਸ਼ਾ ਬਕਾਨੀ ਨੂੰ ਲਾਉਣ ਲਈ ਬੜੀਆਂ ਕੋਸ਼ਿਸ਼ਾਂ ਕਰੀਆਂ, ਪਰ ਨਾਕਾਮ ਰਹੇ। ਤੇ ਹਾਲ ਹੀ ਦੇ ਵਿੱਚ ਆਸਿਤ ਮੋਦੀ ਜੀ ਨੇ ਕਾਨਫਰੰਸ ਕਰਕੇ ਦੱਸਿਆ ਕਿ ਦਿਸ਼ਾ ਬਕਾਨੀ ਤਾਂ ਵਾਪਸ ਨਹੀਂ ਆਉਂਦੇ, ਪਰ ਉਹਨਾਂ ਦੀ ਜਗ੍ਹਾ ਤੇ ਕੋਈ ਹੋਰ ਐਕਟਰੈਸ daya bhen ਦਾ ਰੋਲ ਅਦਾ ਕਰਨਗੇ। ਤੇ ਵੀਡੀਓ ਤੁਹਾਨੂੰ ਥੋੜੀ ਜਿਹੀ ਵੀ ਵਧੀਆ ਲੱਗੀ ਤੇ ਤਾਰਕ ਮਹਿਤਾ ਸ਼ੋਅ ਨੂੰ ਕੌਣ ਕੌਣ ਲਾਈਕ ਕਰਦਾਗਾ ਤੇ ਤੇ ਕੌਣ ਕੌਣ ਵਾਚ ਕਰਦਾ ਤੇ ਕਿਹਨੇ ਕਿਹਨੇ ਕਿੰਨੇ ਕਿੰਨੇ ਐਪੀਸੋਡ ਦੇਖੇ ਨੇ, ਲਾਈਕ ਕਮੈਂਟ ਕਰਕੇ ਜਰੂਰ ਦੱਸਿਓ। ਮਿਲਦੇ ਹਾਂ ਹੋਰ ਹੀ ਬਹੁਤ ਹੀ ਇੰਟਰਸਟਿੰਗ ਨਵੀਂ ਵੀਡੀਓ ਲੈ।